ਕੀ ਨਾਂ ਜੀ?
ਨੀਲ ਕਮਲ ਸ਼ਰਮਾ ਜੀ।
ਸ਼ਰਮਾ ਜੀ, ਅੱਜ ਇੱਥੇ ਆਏ ਹੋ ਗੜੀ ਦੇ ਪੁਲ ਤੇ ਤੇ ਜਿਹੜੀ ਝੁੱਗੀਆਂ ਸੜੀ ਸੀ ਉਹਨਾਂ ਨੂੰ ਹੈਲਪ ਕਰਨੀ, ਕੀ ਕਹਿਣਾ ਚਾਹੁੰਦੇ ਹੋ?
ਬੋਲੋ ਸ਼ੰਕਰ ਭਗਵਾਨ ਕੀ ਜੈ। ਸ਼੍ਰੀ ਮੁਕਤੇਸ਼ਵਰ ਨਿਸਕਾਮ ਸੇਵਾ ਸੋਸਾਇਟੀ ਲੁਧਿਆਣਾ ਵੱਲੋਂ ਦੋ ਦਿਨ ਪਹਿਲਾਂ ਸਾਨੂੰ ਪਤਾ ਲੱਗਾ ਸੀ ਮਾਛੀਵਾੜਾ ਰੋਡ ਤੇ ਗੜੀ ਦਾ ਜਿਹੜਾ ਪੁਲ ਆ, ਉੱਥੇ ਅਠਾਰਾਂ ਤੇ ਦੋ ਅਠਾਰਾਂ ਅਠਾਰਾਂ ਝੁੱਗੀਆਂ ਨੂੰ ਅੱਗ ਲੱਗੀ ਸੀ ਤੇ ਮੈਂ ਆਪਣੇ ਸੁਸਾਇਟੀ ਦੇ ਮੈਂਬਰਾਂ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਜੀ ਬਹੁਤ ਮਾੜੀ ਗੱਲ ਹੋਈ ਹੈ ਤੇ ਚਲੋ ਵੀ ਸਾਨੂੰ ਵੀ ਕੁਛ ਨਾ ਕੁਛ ਮਦਦ ਇਹਨਾਂ ਦੀ ਕਰਨਾ ਚਾਹੀਦੀ ਹੈ। ਅਸੀਂ ਅੱਜ ਤਰਪਾਲਾਂ, ਭਾਂਡੇ, ਕੱਪੜੇ, ਰਾਸ਼ਨ ਅਤੇ ਬੂਟ ਅਤੇ ਜਰਾਬਾਂ, ਜਿੰਨਾ ਕੁ ਸਾਡੇ ਕੋਲੋਂ ਤਿਲ ਫੁੱਲ ਸੜਿਆ ਜੁੜਿਆ, ਅਸੀਂ ਉਹ ਦੇ ਰਹੇ ਹਾਂ ਜੀ।
ਤੇ ਕਿਸ ਤਰ੍ਹਾਂ ਲੱਗਦਾ ਵਾ ਵੀ ਜਿਹੜੇ ਗਰੀਬ ਬੰਦੇ ਦੀ ਮਦਦ ਕਿਸ ਤਰ੍ਹਾਂ ਦੀ ਕਰਨੀ ਚਾਹੀਦੀ ਹੈ?
ਗਰੀਬ ਬੰਦੇ ਦੀ ਮਦਦ ਤਾਂ ਹਰ ਪਾਸੋਂ ਹੀ ਕਰਨੀ ਚਾਹੀਦੀ ਹੈ। ਮੈਡੀਕਲ ਕੈਂਪ ਲਾ ਦਿਓ। ਹੁਣ ਜਿਵੇਂ ਕਿ ਪਤਾ ਲੱਗਿਆ ਵੀ ਇਹਨਾਂ ਦਾ ਸਾਰਾ ਕੁਝ ਸਮਾਨ ਸੜ ਕੇ ਸੁਆਹ ਹੋ ਗਿਆ, ਅਸੀਂ ਥੋੜ੍ਹਾ ਮੋਟਾ ਦੇਤਾ ਜੀ ਤੇ ਬਾਕੀ ਹੋਰ ਜਿਹੜੀਆਂ ਸੁਸਾਇਟੀਆਂ ਉਹ ਵੀ ਆ ਕੇ ਇਹਨਾਂ ਦਾ ਹੱਥ ਫੜਨ।
ਤੁਸੀਂ ਆ ਕੇ ਦੇਖਿਆ ਵੀ ਇਹਨਾਂ ਦੇ ਮਵੇਸ਼ੀ ਜੋ ਜਾਨਵਰ ਸੀ ਉਹ ਵੀ ਸੜ ਗਏ ਨੇ, ਤੇ ਇਹਨਾਂ ਦੀ ਕਿਸ ਤਰ੍ਹਾਂ ਦੀ ਹੋਰ ਹੈਲਪ ਕਰਨੀ ਚਾਹੀਦੀ ਸਰਕਾਰ ਨੂੰ?
ਮੇਨ ਤਾਂ ਹੈਲਪ ਤਾਂ ਜਿਵੇਂ ਕਿਹਾ ਜਾਂਦਾ ਜੀ, ਇਹ ਰਾਸ਼ਨ ਵਾਲੀ ਹੋ ਗਈ, ਤਰਪਾਲਾਂ ਦੀ ਹੋ ਗਈ, ਬਾਂਸਾਂ ਦੀ ਹੋ ਗਈ, ਵੀ ਜਿਵੇਂ ਕਿ ਬਾਂਸ ਤੇ ਤਰਪਾਲ ਦਿਓਗੇ ਥੋੜ੍ਹੀ ਮੋਟੀ ਆਪਣਾ ਘਰ ਦੁਆਰਾ ਬਸਾ ਦੀ। ਅੱਤ ਦੀ ਠੰਡ ਪੈ ਰਹੀ ਹੈ, ਕਿੱਥੇ ਆ ਸੌਣ ਵਿਚਾਰੇ? ਹੁਣ ਸ਼ਹੀਦੀ ਦਿਹਾੜਾ ਚੱਲ ਰਿਹਾ, ਸ਼ਹੀਦੀ ਦਿਹਾੜੇ 'ਚ ਆਲੇ ਦੁਆਲੇ ਜਿਹੜੇ ਭੰਡਾਰੇ ਲੱਗੇ ਹੋਏ, ਲੰਗਰ ਲੱਗੇ, ਉੱਥੋਂ ਇਹਨਾਂ ਇਹ ਗੁਜ਼ਾਰਾ ਕਰ ਰਿਹਾ। ਤੇ ਸਾਡੇ ਮੈਂਬਰਾਂ ਨੇ ਮੈਨੂੰ ਕਿਹਾ ਵੀ ਭਾਈ ਇਹ ਥੋੜ੍ਹੀ ਮੋਟੀ ਮਦਦ ਕਰਨੀ ਚਾਹੀਦੀ, ਅਸੀਂ ਕੀਤੀ ਜੀ।
ਨਹੀਂ, ਇਹਨਾਂ ਦਾ ਹੁਣ ਰਹਿਣ ਲਈ ਕੋਈ ਅਰੇਂਜਮੈਂਟ ਹੋਇਆ ਉਰੇ ਕੋਈ?
ਨਹੀਂ, ਉਹ ਸਾਨੂੰ ਪਤਾ ਨਹੀਂ, ਅਸੀਂ ਕਿਉਂਕਿ ਲੁਧਿਆਣੇ ਤੋਂ ਆਏ ਆ, ਠੀਕ ਹੈ ਕਿ ਨਹੀਂ? ਅਸੀਂ ਇੱਕ ਜਾਂ ਦੋ ਤਰਪਾਲਾਂ ਦਿੱਤੀਆਂ ਇਹਨਾਂ ਨੂੰ ਤੇ ਬਾਕੀ ਰਾਸ਼ਨ ਇਹਨਾਂ ਨੂੰ ਮਤਲਬ ਕਿ ਘੱਟ ਤੋਂ ਘੱਟ ਮਹੀਨੇ ਕੁ ਦਾ ਹੀ ਰਾਸ਼ਨ ਦੇ ਦੇ ਕੇ ਆਏ ਆ। ਪਰ ਇਹ ਰਾਸ਼ਨ ਬਣਾਉਣਗੇ ਕਿੱਥੇ ਇਹ?
ਉਹ ਦੱਸਿਆ ਇਹਨਾਂ ਦੀ ਉਹਨਾਂ ਨੂੰ ਹੋਰ ਕੀ ਕੀ ਲੋੜ ਸੀ?
ਹੋਰ ਇਹਨਾਂ ਨੇ ਦੱਸਿਆ ਵੀ ਸਾਡੇ ਜਿਹੜੇ ਭਾਂਡੇ ਸੀ ਸਾਡੇ ਸੜ ਗਏ, ਕਿਉਂਕਿ ਭਾਂਡਿਆਂ ਦੀ ਇਹਨਾਂ ਨੂੰ ਲੋੜ ਹੈ ਜੀ, ਖਾਸ ਕਰਕੇ ਬਾਂਸਾਂ ਦੀ ਲੋੜ ਹੈ ਜੀ ਤੇ ਨਾਲ ਤਰਪਾਲਾਂ ਦੀ ਲੋੜ ਹੈ ਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ?
ਸਮਾਜ ਸੇਵੀ ਸੰਸਥਾ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਵੀ ਜਿਵੇਂ ਸਾਡੀ ਸੁਸਾਇਟੀ ਹੈ, ਸਾਡੇ ਮੈਂਬਰ ਹੈ, ਥੋੜ੍ਹਾ ਮੋਟਾ ਯੋਗਦਾਨ ਪਾ ਕੇ ਇਹਨਾਂ ਦੀ ਮਦਦ ਕਰਦੇ ਆ, ਉੱਦਾਂ ਤੁਹਾਨੂੰ ਵੀ ਨੌਜਵਾਨਾਂ ਨੂੰ ਦੋ ਚਾਰ ਦੋਸਤ ਇਕੱਠੇ ਕਰਕੇ ਥੋੜ੍ਹਾ ਮੋਟਾ ਤਿਲ ਫੁੱਲ ਇਕੱਠਾ ਕਰਕੇ ਇਹਨਾਂ ਦੀ ਮਦਦ ਕੀਤੀ ਜਾਵੇ।
ਤੁਸੀਂ ਦੇਖਿਆ ਹੋਣਾ ਇਹਨਾਂ ਵਿੱਚੋਂ ਕਈ ਬਿਮਾਰ ਵੀ ਹੈਗੇ, ਉਹਨਾਂ ਨੂੰ ਦਵਾਈਆਂ ਦੀ ਮਦਦ ਕੀਤੀ ਜਾਊਗੀ?
ਬਿਮਾਰੀ ਬਾਰੇ ਜਿਹੜੀ ਦਵਾਈਆਂ ਵਾਲੀ ਸੀ ਉਹ ਸਾਨੂੰ ਪਤਾ ਨਹੀਂ ਲੱਗਾ ਹੈਗਾ, ਹੁਣ ਇਹਨਾਂ ਨੇ ਦੱਸਿਆ, ਤੁਸੀਂ ਜਲਦ ਹੀ ਇਹਨਾਂ ਦੇ ਬਾਰੇ ਜਿਹੜੀਆਂ ਦਵਾਈਆਂ ਹੈਗੀਆਂ ਲੁਧਿਆਣੇ ਤੋਂ ਭੇਜ ਦਾਂਗੇ।
ਕੁਛ ਪਤਾ ਲੱਗਿਆ ਕਿ ਪ੍ਰਸ਼ਾਸਨ ਅਧਿਕਾਰੀ ਜਿਹੜਾ ਕੋ ਆ ਕੇ ਗਿਆ?
ਨਹੀਂ, ਉਹ ਨਹੀਂ ਸਾਨੂੰ ਪਤਾ ਜੀ, ਕਿਉਂਕਿ ਸਾਨੂੰ ਜਿਵੇਂ ਟੀਵੀ ਤੇ ਖਬਰਾਂ ਚੱਲੀਆਂ ਜੀ, ਉਹ ਤੋਂ ਸਾਨੂੰ ਪਤਾ ਲੱਗਿਆ ਸੀ। ਅਸੀਂ ਉਸ ਹਿਸਾਬ ਨਾਲ ਟੀਵੀ ਦੀ ਖਬਰਾਂ ਦੇਖ ਕੇ ਅਸੀਂ ਇੱਥੇ ਆਏ ਹਾਂ ਤੇ ਇਹਨਾਂ ਦੀ ਬਾਂਹ ਫੜੀ ਹੈ ਤੇ ਮਦਦ ਕੀਤੀ ਹੈ, ਤੇ ਬਾਕੀ ਸੁਸਾਇਟੀਆਂ ਨੂੰ ਵੀ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਇੱਥੇ ਇੱਕ ਮੈਡਮ ਹੈ, ਉਹਨਾਂ ਨੇ ਥੋੜ੍ਹੀ ਮੋਟੀ ਉਹ ਲਈ ਜ਼ਿੰਮੇਵਾਰੀ, ਉਹਨਾਂ ਨੂੰ ਸਾਰਾ ਕੁਝ ਪਤਾ ਜੀ, ਉਹਨਾਂ ਨੇ ਇਹਨਾਂ ਦੇ ਨਾਮ ਨੂੰ ਸਾਰੇ ਕੁਝ ਲਿਖਿਆ ਹੈ ਜੀ। ਇੱਥੇ ਨੇੜੇ ਪੈਂਦਾ ਜੀ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਮੁਕਤੀ ਧਾਮ ਚਹਿਲਾਂ।
ਉਹ ਪ੍ਰਧਾਨ ਜੀ ਚੰਦਰ ਮੋਹਨ ਜੀ ਵੀ ਇਹਨਾਂ ਨੂੰ ਲੰਗਰ ਪਹੁੰਚਾਇਆ ਸੀ ਤੇ ਅਸੀਂ ਪ੍ਰਧਾਨ ਚੰਦਰ ਮੋਹਨ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਭੋਲੇਨਾਥ ਜੀ।
ਮੇਰਾ ਨਾਮ ਸੁਨੀਤਾ ਰਾਣੀ ਹੈ।
ਅੱਛਾ, ਜਿੱਥੇ ਝੁੱਗੀ ਝੌਂਪੜੀ 'ਚ ਅੱਗ ਲੱਗੀ ਸੀ, ਗਰੀਬ ਪ੍ਰਵਾਸੀ ਰਹਿੰਦੇ, ਉਹਨਾਂ ਨੂੰ ਮਦਦ ਕਰਨ ਲਈ ਸੰਸਥਾਵਾਂ ਆ ਗਈਆਂ, ਕੀ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਸੰਸਥਾਵਾਂ ਆਈਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਅਤੇ ਇਹਨਾਂ ਨੂੰ ਵੀ ਹੋਰ ਵੀ ਲੋੜ ਹੈਗੀ ਹੈ।
ਕਿਸ ਚੀਜ਼ ਦੀ ਲੋੜ ਆ ਇਹਨਾਂ ਨੂੰ?
ਹੁਣ ਜਿਸ ਤਰ੍ਹਾਂ ਆਪਣੇ ਲੁਧਿਆਣੇ ਤੋਂ ਆਏ ਸੀਗੇ ਸੇਵਾਦਾਰ, ਉਹਨਾਂ ਨੇ ਜਿੱਦਾਂ ਹੁਣ ਰਾਸ਼ਨ ਦਿੱਤਾ, ਕੱਪੜਾ ਲੱਤਾ ਦਿੱਤਾ, ਬੱਚਿਆਂ ਨੂੰ ਟੋਪੀਆਂ, ਜੁਰਾਬਾਂ, ਜੈਕਟਾਂ ਜਿੱਦਾਂ ਦੇ ਕੇ ਗਏ ਨੇ।
ਹੂੰ
ਅਸੀਂ ਕਹਿੰਦੇ ਹੋਰ ਸੇਵਾਦਾਰ ਆਉਣ, ਜਿੱਦਾਂ ਇਹਨਾਂ ਨੂੰ ਜਿਸ ਚੀਜ਼ ਦੀ ਹੁਣ ਜਿੱਦਾਂ ਭਾਂਡੇ ਨਹੀਂ ਹੈਗੇ ਇਹਨਾਂ ਕੋਲ, ਉੱਪਰ ਤਰਪਾਲਾਂ ਨਹੀਂ ਹੈਗੀਆਂ, ਜਿਸ ਚੀਜ਼ ਦੀ ਲੋੜ ਹੈਗੀ ਆ ਉਹ ਸੇਵਾ ਕਰਕੇ ਜਾਣ।
ਹੂੰ ਹੂੰ ਹੁਣ ਤੱਕ ਇਹਨਾਂ ਦਾ ਖਾਣ ਪੀਣ ਦਾ ਕਿੱਥੇ ਚੱਲ ਰਿਹਾ ਫਿਰ ਲੰਗਰ ਦਾ?
ਖਾਣ ਪੀਣ ਦਾ ਤਾਂ ਜੀ ਹੁਣ ਇਹ ਤਾਂ ਅਸੀਂ ਉਹ ਆਪਣਾ ਇੱਧਰ ਆਪਣੇ ਵੱਲੋਂ ਘਰ ਵੱਲੋਂ ਕਰਦੇ ਪਏ ਹਾਂ। ਬਸ ਤੁਹਾਡੇ ਵਰਗੇ ਸੇਵਾਦਾਰ ਆਉਂਦਾ, ਕੋਈ ਸਾਨੂੰ ਦੁੱਧ ਦੇ ਜਾਂਦਾ ਵਾ, ਕੋਈ ਸਾਨੂੰ ਚਾਹ ਪਾਣੀ ਚੀਨੀ ਦੇ ਜਾਂਦਾ ਵਾ, ਵੀ ਅਸੀਂ ਬਸ ਆਪਣਾ ਬਣਾ ਕੇ ਇਹਨਾਂ ਦੇ ਤੱਕ ਪਹੁੰਚਾਉਂਦੇ ਪਏ ਹਾਂ ਜੀ।
ਜਿਹੜੀ ਲੁਧਿਆਣਾ ਤੋਂ ਸੰਸਥਾ ਆਈ ਹੈ, ਉਹਨਾਂ ਤੋਂ ਤੁਸੀਂ ਹੋਰ ਕੀ ਮੰਗ ਕਰਦੇ ਹੋ?
ਬਸ ਅਸੀਂ ਇਹੀ ਮੰਗ ਕਰਦੇ ਹਾਂ ਕਿ ਚਲੋ ਵੀ ਇਹਨਾਂ ਦੇ ਕੋਲ ਹੁਣ ਜਿੱਦਾਂ ਬਰਤਨਾਂ ਦੀ ਘਾਟ ਹੈ, ਵੀ ਬਰਤਨਾਂ ਦਾ ਆ ਜਾਵੇ ਅਤੇ ਤਰਪਾਲ ਆ ਜਾਵੇ ਇਹਨਾਂ ਕੋਲ। ਬਸ ਇਹੀ ਮੰਗ ਕਰਦੇ ਪਏ ਹਾਂ ਅਸੀਂ ਤਾਂ।